ਤੁਹਾਡਾ ਸਵਾਗਤ ਹੈ ਸਾਡੇ ਚੈਨਲ ਤੇ। ਇਹ ਵੀਡੀਓ ਵਿੱਚ ਤੁਹਾਨੂੰ ਮਿਲੇਗਾ ਦਿਵਾਲੀ ਤੇ ਇਹ ਪੰਜ ਗਲਤੀਆਂ ਨਾ ਕਰੋ, ਨਹੀਂ ਤਾਂ ਪਛਤਾਵੋਗੇ। ਅੱਜ ਅਸੀਂ ਗੱਲ ਕਰਾਂਗੇ ਦਿਵਾਲੀ ਦੇ ਤਿਉਹਾਰ ਬਾਰੇ, ਜੋ ਨਾ ਕੇਵਲ ਰੌਸ਼ਨੀਆਂ ਅਤੇ ਖੁਸ਼ੀਆਂ ਨਾਲ ਭਰਪੂਰ ਹੁੰਦਾ ਹੈ, ਬਲਕਿ ਇਸ ਵਿੱਚ ਬਹੁਤ ਸਾਰੀਆਂ ਭਾਵਨਾਤਮਕ ਯਾਦਾਂ ਵੀ ਜੁੜੀਆਂ ਹੁੰਦੀਆਂ ਹਨ। ਮੈਨੂੰ ਯਾਦ ਹੈ, ਜਦੋਂ ਮੈਂ ਛੋਟਾ ਸੀ, ਮੇਰੀ ਮਾਂ ਹਰ ਦਿਵਾਲੀ ਤੇ ਘਰ ਨੂੰ ਸਜਾਉਂਦੀ ਸੀ ਅਤੇ ਪੂਰਾ ਪਰਿਵਾਰ ਇਕੱਠਾ ਹੋ ਕੇ ਮਿਠਾਈਆਂ ਬਣਾਉਂਦਾ ਸੀ। ਉਹ ਪਲ ਅਜੇ ਵੀ ਮੇਰੇ ਮਨ ਵਿੱਚ ਜਿਉਂਦੇ ਹਨ, ਜਿੱਥੇ ਹਾਸੀ ਖੇੜੇ ਅਤੇ ਪਿਆਰ ਨਾਲ ਭਰੇ ਮਾਹੌਲ ਵਿੱਚ ਅਸੀਂ ਰਾਮ ਜੀ ਦੀ ਵਾਪਸੀ ਦੀ ਕਹਾਣੀ ਸੁਣਦੇ ਸੀ। ਪਰ ਅੱਜਕੱਲ੍ਹ ਲੋਕ ਦਿਵਾਲੀ ਨੂੰ ਸਿਰਫ ਖਰੀਦਦਾਰੀ ਅਤੇ ਪਟਾਖੇ ਚਲਾਉਣ ਤੱਕ ਸੀਮਿਤ ਕਰ ਲੈਂਦੇ ਹਨ, ਜਿਸ ਨਾਲ ਕਈ ਵਾਰ ਵੱਡੀਆਂ ਗਲਤੀਆਂ ਹੋ ਜਾਂਦੀਆਂ ਹਨ। ਇਹ ਗਲਤੀਆਂ ਨਾ ਕੇਵਲ ਤੁਹਾਡੀ ਜੇਬ ਨੂੰ ਨੁਕਸਾਨ ਪਹੁੰਚਾਉਂਦੀਆਂ ਹਨ, ਬਲਕਿ ਤੁਹਾਡੇ ਰਿਸ਼ਤੇ ਅਤੇ ਸਿਹਤ ਨੂੰ ਵੀ ਖਰਾਬ ਕਰ ਸਕਦੀਆਂ ਹਨ। ਅਸੀਂ ਅੱਜ ਉਹਨਾਂ ਪੰਜ ਗਲਤੀਆਂ ਬਾਰੇ ਗੱਲ ਕਰਾਂਗੇ ਜੋ ਤੁਸੀਂ ਕਦੇ ਨਹੀਂ ਕਰਨੀਆਂ ਚਾਹੀਦੀਆਂ, ਨਹੀਂ ਤਾਂ ਪਛਤਾਵਾ ਹੀ ਬਾਕੀ ਰਹਿ ਜਾਵੇਗਾ। ਪਹਿਲੀ ਗਲਤੀ ਹੈ ਅਨਪਲੈਨਡ ਖਰੀਦਦਾਰੀ ਕਰਨਾ। ਬਹੁਤ ਸਾਰੇ ਲੋਕ ਦਿਵਾਲੀ ਤੇ ਡਿਸਕਾਊਂਟਸ ਵੇਖ ਕੇ ਬਿਨਾਂ ਸੋਚੇ ਸਮਝੇ ਚੀਜ਼ਾਂ ਖਰੀਦ ਲੈਂਦੇ ਹਨ, ਜੋ ਬਾਅਦ ਵਿੱਚ ਬੇਲੋੜੀਆਂ ਨਿਕਲਦੀਆਂ ਹਨ। ਮੈਨੂੰ ਯਾਦ ਹੈ, ਮੇਰੇ ਇੱਕ ਦੋਸਤ ਨੇ ਪਿਛਲੀ ਦਿਵਾਲੀ ਤੇ ਐਸੀ ਹੀ ਗਲਤੀ ਕੀਤੀ ਸੀ। ਉਹ ਆਨਲਾਈਨ ਸ਼ਾਪਿੰਗ ਵਿੱਚ ਫਸ ਗਿਆ ਅਤੇ ਹਜ਼ਾਰਾਂ ਰੁਪਏ ਖਰਚ ਕੇ ਅਜਿਹੀਆਂ ਚੀਜ਼ਾਂ ਖਰੀਦ ਲਈਆਂ ਜੋ ਉਸ ਨੂੰ ਲੋੜ ਨਹੀਂ ਸਨ। ਨਤੀਜਾ ਇਹ ਹੋਇਆ ਕਿ ਉਸ ਨੂੰ ਮਹੀਨੇ ਭਰ ਬਾਅਦ ਵੀ ਪੈਸੇ ਦੀ ਤੰਗੀ ਮਹਿਸੂਸ ਹੋਈ ਅਤੇ ਉਸ ਨੇ ਪਛਤਾਵਾ ਕੀਤਾ। ਇਸ ਨਾਲ ਨਾ ਕੇਵਲ ਆਰਥਿਕ ਨੁਕਸਾਨ ਹੁੰਦਾ ਹੈ, ਬਲਕਿ ਮਨ ਵਿੱਚ ਤਣਾਅ ਵੀ ਵੱਧ ਜਾਂਦਾ ਹੈ। ਤੁਸੀਂ ਵੀ ਇਸ ਗਲਤੀ ਤੋਂ ਬਚੋ ਅਤੇ ਪਹਿਲਾਂ ਤੋਂ ਬਜਟ ਬਣਾ ਕੇ ਰੱਖੋ। ਦੂਜੀ ਗਲਤੀ ਹੈ ਸੁਰੱਖਿਆ ਨੂੰ ਨਜ਼ਰਅੰਦਾਜ਼ ਕਰਨਾ। ਪਟਾਖੇ ਚਲਾਉਂਦੇ ਸਮੇਂ ਬਹੁਤ ਲੋਕ ਬੱਚਿਆਂ ਨੂੰ ਬਿਨਾਂ ਨਿਗਰਾਨੀ ਦੇ ਛੱਡ ਦਿੰਦੇ ਹਨ, ਜਿਸ ਨਾਲ ਹਾਦਸੇ ਵਾਪਰ ਜਾਂਦੇ ਹਨ। ਮੈਂ ਇੱਕ ਅਜਿਹੀ ਕਹਾਣੀ ਜਾਣਦਾ ਹਾਂ, ਜਿੱਥੇ ਇੱਕ ਪਰਿਵਾਰ ਨੇ ਇਹ ਗਲਤੀ ਕੀਤੀ ਅਤੇ ਉਹਨਾਂ ਦਾ ਛੋਟਾ ਬੱਚਾ ਜ਼ਖਮੀ ਹੋ ਗਿਆ। ਉਸ ਪਲ ਵਿੱਚ ਉਹਨਾਂ ਨੂੰ ਅਹਿਸਾਸ ਹੋਇਆ ਕਿ ਖੁਸ਼ੀਆਂ ਕਿੰਨੀ ਜਲਦੀ ਦੁੱਖ ਵਿੱਚ ਬਦਲ ਸਕਦੀਆਂ ਹਨ। ਇਸ ਲਈ ਹਮੇਸ਼ਾ ਸੁਰੱਖਿਆ ਨੂੰ ਪਹਿਲ ਦਿਓ ਅਤੇ ਬੱਚਿਆਂ ਨੂੰ ਨਿਗਰਾਨੀ ਵਿੱਚ ਰੱਖੋ। ਤੀਜੀ ਗਲਤੀ ਹੈ ਵਾਤਾਵਰਣ ਨੂੰ ਨੁਕਸਾਨ ਪਹੁੰਚਾਉਣਾ। ਅੱਜਕੱਲ੍ਹ ਪਟਾਖਿਆਂ ਨਾਲ ਪ੍ਰਦੂਸ਼ਣ ਵੱਧ ਰਿਹਾ ਹੈ ਅਤੇ ਬਹੁਤ ਲੋਕ ਇਸ ਨੂੰ ਭੁੱਲ ਜਾਂਦੇ ਹਨ। ਮੈਨੂੰ ਯਾਦ ਹੈ, ਜਦੋਂ ਮੈਂ ਆਪਣੇ ਨਾਨਾ ਜੀ ਨਾਲ ਦਿਵਾਲੀ ਮਨਾਉਂਦਾ ਸੀ, ਉਹ ਹਮੇਸ਼ਾ ਕਹਿੰਦੇ ਸਨ ਕਿ ਰੌਸ਼ਨੀ ਨਾਲ ਵਾਤਾਵਰਣ ਨੂੰ ਸਾਫ਼ ਰੱਖੋ। ਪਰ ਅੱਜ ਲੋਕ ਇਸ ਨੂੰ ਭੁੱਲ ਜਾਂਦੇ ਹਨ ਅਤੇ ਪਛਤਾਉਂਦੇ ਹਨ ਜਦੋਂ ਸਿਹਤ ਸਮੱਸਿਆਵਾਂ ਵੱਧਦੀਆਂ ਹਨ। ਚੌਥੀ ਗਲਤੀ ਹੈ ਰਿਸ਼ਤੇਦਾਰਾਂ ਨੂੰ ਭੁੱਲ ਜਾਣਾ।
ਬਹੁਤ ਲੋਕ ਤਿਉਹਾਰ ਤੇ ਫੋਨ ਜਾਂ ਸੋਸ਼ਲ ਮੀਡੀਆ ਤੱਕ ਸੀਮਿਤ ਰਹਿ ਜਾਂਦੇ ਹਨ, ਪਰ ਅਸਲ ਵਿੱਚ ਮਿਲਣਾ ਭੁੱਲ ਜਾਂਦੇ ਹਨ। ਇੱਕ ਵਾਰ ਮੇਰੇ ਨਾਲ ਅਜਿਹਾ ਵਾਪਰਿਆ ਕਿ ਮੈਂ ਆਪਣੇ ਚਾਚੇ ਜੀ ਨੂੰ ਵਿਸ਼ ਨਾ ਕਰ ਸਕਿਆ ਅਤੇ ਬਾਅਦ ਵਿੱਚ ਪਛਤਾਵਾ ਹੋਇਆ। ਪੰਜਵੀਂ ਗਲਤੀ ਹੈ ਧਾਰਮਿਕ ਮਹੱਤਤਾ ਨੂੰ ਭੁੱਲਣਾ। ਦਿਵਾਲੀ ਨੂੰ ਸਿਰਫ ਪਾਰਟੀ ਵਾਂਗ ਮਨਾਉਣ ਨਾਲ ਉਸ ਦੀ ਰੂਹ ਗੁਆਚ ਜਾਂਦੀ ਹੈ। ਮੈਂ ਤੁਹਾਨੂੰ ਇੱਕ ਕਹਾਣੀ ਸੁਣਾਉਂਦਾ ਹਾਂ ਜਿੱਥੇ ਇੱਕ ਵਿਅਕਤੀ ਨੇ ਇਹ ਗਲਤੀ ਕੀਤੀ ਅਤੇ ਉਸ ਨੂੰ ਅੰਦਰੂਨੀ ਸ਼ਾਂਤੀ ਨਹੀਂ ਮਿਲੀ। ਇਹ ਸਭ ਗੱਲਾਂ ਤੁਹਾਨੂੰ ਭਾਵਨਾਤਮਕ ਤੌਰ ਤੇ ਜੋੜਨਗੀਆਂ ਅਤੇ ਤੁਸੀਂ ਇਸ ਵੀਡੀਓ ਨੂੰ ਅੰਤ ਤੱਕ ਵੇਖੋਗੇ। ਦਿਵਾਲੀ ਦਾ ਤਿਉਹਾਰ ਪੰਜਾਬ ਵਿੱਚ ਬਹੁਤ ਧੂਮਧਾਮ ਨਾਲ ਮਨਾਇਆ ਜਾਂਦਾ ਹੈ ਅਤੇ ਇਸ ਨਾਲ ਜੁੜੀਆਂ ਯਾਦਾਂ ਹਮੇਸ਼ਾ ਭਾਵਨਾਤਮਕ ਹੁੰਦੀਆਂ ਹਨ। ਮੈਨੂੰ ਯਾਦ ਹੈ ਜਦੋਂ ਮੈਂ ਆਪਣੇ ਪਿੰਡ ਵਿੱਚ ਦਿਵਾਲੀ ਮਨਾਉਂਦਾ ਸੀ, ਪੂਰਾ ਪਿੰਡ ਰੌਸ਼ਨੀ ਨਾਲ ਜਗਮਗਾ ਉੱਠਦਾ ਸੀ ਅਤੇ ਲੋਕ ਇੱਕ ਦੂਜੇ ਨੂੰ ਮਿਠਾਈਆਂ ਵੰਡਦੇ ਸਨ। ਪਰ ਅੱਜ ਅਸੀਂ ਉਹਨਾਂ 5 ਗਲਤੀਆਂ ਬਾਰੇ ਗੱਲ ਕਰਾਂਗੇ ਜੋ ਤੁਸੀਂ ਨਹੀਂ ਕਰਨੀਆਂ ਚਾਹੀਦੀਆਂ। ਪਹਿਲੀ ਗਲਤੀ ਹੈ ਅਨਪਲੈਨਡ ਖਰਚਾ ਕਰਨਾ। ਬਹੁਤ ਲੋਕ ਡਿਸਕਾਊਂਟਸ ਵੇਖ ਕੇ ਬੇਲੋੜੀਆਂ ਚੀਜ਼ਾਂ ਖਰੀਦ ਲੈਂਦੇ ਹਨ ਅਤੇ ਬਾਅਦ ਵਿੱਚ ਪੈਸੇ ਦੀ ਤੰਗੀ ਨਾਲ ਜੂਝਦੇ ਹਨ। ਮੈਂ ਇੱਕ ਕਹਾਣੀ ਸੁਣਾਉਂਦਾ ਹਾਂ। ਮੇਰੇ ਗੁਆਂਢੀ ਨੇ ਪਿਛਲੀ ਦਿਵਾਲੀ ਤੇ ਨਵੀਂ ਕਾਰ ਖਰੀਦੀ, ਪਰ ਉਸ ਨੂੰ ਲੋੜ ਨਹੀਂ ਸੀ ਅਤੇ ਬਾਅਦ ਵਿੱਚ ਉਸ ਨੂੰ ਵੇਚਣੀ ਪਈ। ਉਸ ਨੇ ਪਛਤਾਵਾ ਕੀਤਾ ਅਤੇ ਉਸ ਦੀ ਫੈਮਿਲੀ ਨੂੰ ਵੀ ਪਰੇਸ਼ਾਨੀ ਹੋਈ। ਤੁਸੀਂ ਵੀ ਬਜਟ ਬਣਾ ਕੇ ਖਰੀਦੋ ਤਾਂ ਜੋ ਖੁਸ਼ੀਆਂ ਨਿਰੰਤਰ ਰਹਿਣ। ਦੂਜੀ ਗਲਤੀ ਹੈ ਪਟਾਖਿਆਂ ਨਾਲ ਸੁਰੱਖਿਆ ਨੂੰ ਨਜ਼ਰਅੰਦਾਜ਼ ਕਰਨਾ। ਬੱਚੇ ਅਕਸਰ ਬਿਨਾਂ ਨਿਗਰਾਨੀ ਦੇ ਪਟਾਖੇ ਚਲਾਉਂਦੇ ਹਨ ਅਤੇ ਹਾਦਸੇ ਵਾਪਰ ਜਾਂਦੇ ਹਨ। ਮੈਨੂੰ ਯਾਦ ਹੈ ਇੱਕ ਵਾਰ ਮੇਰੇ ਚਚੇਰੇ ਭਰਾ ਨੇ ਅਜਿਹਾ ਕੀਤਾ ਅਤੇ ਉਸ ਨੂੰ ਸਾੜ ਲੱਗ ਗਈ। ਪੂਰਾ ਪਰਿਵਾਰ ਰੋ ਰਿਹਾ ਸੀ। ਉਸ ਪਲ ਨੇ ਸਾਨੂੰ ਸਿਖਾਇਆ ਕਿ ਸੁਰੱਖਿਆ ਪਹਿਲ ਹੈ। ਤੀਜੀ ਗਲਤੀ ਹੈ ਵਾਤਾਵਰਣ ਨੂੰ ਪ੍ਰਦੂਸ਼ਿਤ ਕਰਨਾ। ਪਟਾਖੇ ਚਲਾਉਣ ਨਾਲ ਹਵਾ ਖਰਾਬ ਹੋ ਜਾਂਦੀ ਹੈ ਅਤੇ ਬਿਮਾਰੀਆਂ ਵੱਧਦੀਆਂ ਹਨ। ਮੈਂ ਇੱਕ ਕਹਾਣੀ ਜਾਣਦਾ ਹਾਂ ਜਿੱਥੇ ਇੱਕ ਪਿੰਡ ਵਿੱਚ ਲੋਕਾਂ ਨੇ ਬਹੁਤ ਪਟਾਖੇ ਚਲਾਏ ਅਤੇ ਬਾਅਦ ਵਿੱਚ ਬੱਚੇ ਬਿਮਾਰ ਪੈ ਗਏ। ਉਹਨਾਂ ਨੂੰ ਪਛਤਾਵਾ ਹੋਇਆ ਅਤੇ ਅਗਲੇ ਸਾਲ ਉਹਨਾਂ ਨੇ ਈਕੋ ਫਰੈਂਡਲੀ ਦਿਵਾਲੀ ਮਨਾਈ। ਚੌਥੀ ਗਲਤੀ ਹੈ ਪਰਿਵਾਰ ਨੂੰ ਸਮਾਂ ਨਾ ਦੇਣਾ। ਅੱਜਕੱਲ੍ਹ ਲੋਕ ਫੋਨ ਵਿੱਚ ਰੁੱਝੇ ਰਹਿੰਦੇ ਹਨ ਅਤੇ ਅਸਲ ਗੱਲਾਂ ਭੁੱਲ ਜਾਂਦੇ ਹਨ। ਮੇਰੇ ਨਾਲ ਅਜਿਹਾ ਵਾਪਰਿਆ ਕਿ ਮੈਂ ਦਿਵਾਲੀ ਤੇ ਫੋਨ ਤੇ ਰੁੱਝ ਗਿਆ ਅਤੇ ਮਾਂ ਨੂੰ ਗੱਲ ਨਾ ਕਰ ਸਕਿਆ। ਬਾਅਦ ਵਿੱਚ ਅਫਸੋਸ ਹੋਇਆ। ਪੰਜਵੀਂ ਗਲਤੀ ਹੈ ਧਾਰਮਿਕ ਰੀਤੀਆਂ ਨੂੰ ਭੁੱਲ ਜਾਣਾ। ਦਿਵਾਲੀ ਨੂੰ ਸਿਰਫ ਪਾਰਟੀ ਵਾਂਗ ਮਨਾਉਣ ਨਾਲ ਉਸ ਦਾ ਅਸਲ ਅਰਥ ਗੁਆਚ ਜਾਂਦਾ ਹੈ। ਮੈਂ ਤੁਹਾਨੂੰ ਇੱਕ ਭਾਵਨਾਤਮਕ ਕਹਾਣੀ ਸੁਣਾਉਂਦਾ ਹਾਂ ਜਿੱਥੇ ਇੱਕ ਵਿਅਕਤੀ ਨੇ ਇਹ ਗਲਤੀ ਕੀਤੀ ਅਤੇ ਉਸ ਨੂੰ ਅੰਦਰੂਨੀ ਖਾਲੀਪਨ ਮਹਿਸੂਸ ਹੋਇਆ। ਇਹ ਸਭ ਤੁਹਾਨੂੰ ਭਾਵਨਾਤਮਕ ਤੌਰ ਤੇ ਜੋੜੇਗਾ ਅਤੇ ਤੁਸੀਂ ਸਿੱਖੋਗੇ ਕਿ ਕਿਵੇਂ ਇਹਨਾਂ ਗਲਤੀਆਂ ਤੋਂ ਬਚਿਆ ਜਾਵੇ। ਇਹ ਵੀਡੀਓ ਤੁਹਾਡੇ ਲਈ ਖਾਸ ਹੈ ਕਿਉਂਕਿ ਇਹ ਤੁਹਾਡੀ ਜ਼ਿੰਦਗੀ ਨੂੰ ਬਿਹਤਰ ਬਣਾਏਗੀ।
ਦਿਵਾਲੀ ਦੀ ਰੌਸ਼ਨੀ ਵਿੱਚ ਲੁਕੀਆਂ ਉਹ ਯਾਦਾਂ ਜੋ ਹਮੇਸ਼ਾ ਦਿਲ ਨੂੰ ਛੂਹ ਜਾਂਦੀਆਂ ਹਨ। ਅੱਜ ਅਸੀਂ ਉਹਨਾਂ ਨੂੰ ਯਾਦ ਕਰਦੇ ਹੋਏ ਗੱਲ ਕਰਾਂਗੇ ਪੰਜ ਗਲਤੀਆਂ ਬਾਰੇ। ਪਹਿਲੀ ਗਲਤੀ ਹੈ ਬੇਹਿਸਾਬ ਖਰੀਦਦਾਰੀ। ਲੋਕ ਅਕਸਰ ਮਾਲਾਂ ਵਿੱਚ ਜਾ ਕੇ ਬੇਲੋੜੀਆਂ ਚੀਜ਼ਾਂ ਖਰੀਦ ਲੈਂਦੇ ਹਨ ਅਤੇ ਬਾਅਦ ਵਿੱਚ ਬਿੱਲ ਵੇਖ ਕੇ ਹੈਰਾਨ ਹੋ ਜਾਂਦੇ ਹਨ। ਮੈਂ ਇੱਕ ਅਸਲ ਕਹਾਣੀ ਸਾਂਝੀ ਕਰਦਾ ਹਾਂ। ਮੇਰੀ ਭੈਣ ਨੇ ਦਿਵਾਲੀ ਤੇ ਨਵੇਂ ਕੱਪੜੇ ਖਰੀਦੇ, ਪਰ ਉਹ ਫਿੱਟ ਨਹੀਂ ਹੋਏ ਅਤੇ ਉਸ ਨੂੰ ਵਾਪਸ ਕਰਨੇ ਪਏ। ਪੈਸੇ ਵੀ ਗਏ ਅਤੇ ਸਮਾਂ ਵੀ। ਉਸ ਨੇ ਸਿੱਖਿਆ ਕਿ ਪਹਿਲਾਂ ਪਲਾਨ ਕਰੋ। ਦੂਜੀ ਗਲਤੀ ਹੈ ਪਟਾਖੇ ਚਲਾਉਂਦੇ ਸਮੇਂ ਲਾਪਰਵਾਹੀ। ਬਹੁਤ ਬੱਚੇ ਅਤੇ ਵੱਡੇ ਵੀ ਸੁਰੱਖਿਆ ਨੂੰ ਭੁੱਲ ਜਾਂਦੇ ਹਨ ਅਤੇ ਜ਼ਖਮੀ ਹੋ ਜਾਂਦੇ ਹਨ। ਮੈਨੂੰ ਯਾਦ ਹੈ, ਮੇਰੇ ਪੜੋਸ ਵਿੱਚ ਇੱਕ ਬੱਚਾ ਪਟਾਖੇ ਨਾਲ ਖੇਡਦਾ ਰਿਹਾ ਅਤੇ ਉਸ ਨੂੰ ਅੱਖ ਵਿੱਚ ਚੋਟ ਲੱਗ ਗਈ। ਪੂਰਾ ਪਰਿਵਾਰ ਦੁਖੀ ਹੋ ਗਿਆ। ਇਸ ਨਾਲ ਨਾ ਕੇਵਲ ਸਰੀਰ ਨੂੰ ਨੁਕਸਾਨ ਹੁੰਦਾ ਹੈ, ਬਲਕਿ ਭਾਵਨਾਤਮਕ ਤੌਰ ਤੇ ਵੀ ਟੁੱਟ ਜਾਂਦੇ ਹਾਂ। ਤੀਜੀ ਗਲਤੀ ਹੈ ਪ੍ਰਦੂਸ਼ਣ ਨੂੰ ਵਧਾਉਣਾ। ਅੱਜ ਵਾਤਾਵਰਣ ਨੂੰ ਬਚਾਉਣਾ ਜ਼ਰੂਰੀ ਹੈ, ਪਰ ਲੋਕ ਪਟਾਖੇ ਚਲਾ ਕੇ ਇਸ ਨੂੰ ਭੁੱਲ ਜਾਂਦੇ ਹਨ। ਮੈਂ ਇੱਕ ਕਹਾਣੀ ਜਾਣਦਾ ਹਾਂ, ਜਿੱਥੇ ਇੱਕ ਸ਼ਹਿਰ ਵਿੱਚ ਦਿਵਾਲੀ ਬਾਅਦ ਹਵਾ ਇੰਨੀ ਖਰਾਬ ਹੋ ਗਈ ਕਿ ਬਜ਼ੁਰਗ ਬਿਮਾਰ ਪੈ ਗਏ ਅਤੇ ਲੋਕਾਂ ਨੂੰ ਅਫਸੋਸ ਹੋਇਆ। ਚੌਥੀ ਗਲਤੀ ਹੈ ਰਿਸ਼ਤਿਆਂ ਨੂੰ ਨਜ਼ਰਅੰਦਾਜ਼ ਕਰਨਾ। ਦਿਵਾਲੀ ਤੇ ਮਿਲਣਾ ਜ਼ਰੂਰੀ ਹੈ, ਪਰ ਲੋਕ ਬਿਜ਼ੀ ਹੋਣ ਦਾ ਬਹਾਨਾ ਬਣਾ ਲੈਂਦੇ ਹਨ। ਮੇਰੇ ਨਾਲ ਅਜਿਹਾ ਵਾਪਰਿਆ ਕਿ ਮੈਂ ਦੋਸਤ ਨੂੰ ਵਿਸ਼ ਨਾ ਕਰ ਸਕਿਆ ਅਤੇ ਬਾਅਦ ਵਿੱਚ ਉਸ ਨੇ ਸ਼ਿਕਾਇਤ ਕੀਤੀ। ਮੈਨੂੰ ਬਹੁਤ ਬੁਰਾ ਲੱਗਾ। ਪੰਜਵੀਂ ਗਲਤੀ ਹੈ ਤਿਉਹਾਰ ਦੀ ਰੂਹ ਨੂੰ ਭੁੱਲ ਜਾਣਾ। ਧਾਰਮਿਕ ਪੂਜਾ ਅਤੇ ਕਹਾਣੀਆਂ ਨੂੰ ਭੁੱਲ ਕੇ ਸਿਰਫ ਮੌਜ ਮਸਤੀ ਕਰਨ ਨਾਲ ਅਸਲ ਖੁਸ਼ੀ ਨਹੀਂ ਮਿਲਦੀ। ਮੈਂ ਤੁਹਾਨੂੰ ਇੱਕ ਭਾਵਨਾਤਮਕ ਅਨੁਭਵ ਸਾਂਝਾ ਕਰਦਾ ਹਾਂ, ਜਿੱਥੇ ਇੱਕ ਪਰਿਵਾਰ ਨੇ ਇਹ ਗਲਤੀ ਕੀਤੀ ਅਤੇ ਉਹਨਾਂ ਨੂੰ ਖਾਲੀਪਣ ਮਹਿਸੂਸ ਹੋਇਆ। ਇਹ ਸਭ ਗੱਲਾਂ ਤੁਹਾਨੂੰ ਭਾਵਨਾਤਮਕ ਤੌਰ ਤੇ ਜੋੜਨਗੀਆਂ ਅਤੇ ਤੁਸੀਂ ਇਸ ਨੂੰ ਅਪਣਾਓਗੇ। ਅਸੀਂ ਅੱਜ ਦਿਵਾਲੀ ਦੇ ਤਿਉਹਾਰ ਨੂੰ ਭਾਵਨਾਤਮਕ ਨਜ਼ਰੀਏ ਨਾਲ ਵੇਖਾਂਗੇ ਅਤੇ ਉਹਨਾਂ ਪੰਜ ਗਲਤੀਆਂ ਬਾਰੇ ਚਰਚਾ ਕਰਾਂਗੇ ਜੋ ਤੁਹਾਡੀ ਜ਼ਿੰਦਗੀ ਨੂੰ ਪ੍ਰਭਾਵਿਤ ਕਰ ਸਕਦੀਆਂ ਹਨ। ਪਹਿਲੀ ਗਲਤੀ ਹੈ ਬਿਨਾਂ ਬਜਟ ਦੇ ਖਰਚ ਕਰਨਾ। ਬਹੁਤ ਲੋਕ ਉਤਸ਼ਾਹ ਵਿੱਚ ਆ ਕੇ ਚੀਜ਼ਾਂ ਖਰੀਦ ਲੈਂਦੇ ਹਨ ਅਤੇ ਬਾਅਦ ਵਿੱਚ ਆਰਥਿਕ ਸਮੱਸਿਆਵਾਂ ਨਾਲ ਜੂਝਦੇ ਹਨ। ਮੈਂ ਇੱਕ ਕਹਾਣੀ ਸੁਣਾਉਂਦਾ ਹਾਂ। ਮੇਰੇ ਇੱਕ ਰਿਸ਼ਤੇਦਾਰ ਨੇ ਦਿਵਾਲੀ ਤੇ ਘਰ ਸਜਾਉਣ ਲਈ ਬਹੁਤ ਖਰਚ ਕੀਤਾ, ਪਰ ਉਸ ਨੂੰ ਲੋੜ ਨਹੀਂ ਸੀ ਅਤੇ ਬਾਅਦ ਵਿੱਚ ਉਸ ਨੂੰ ਕਰਜ਼ਾ ਲੈਣਾ ਪਿਆ। ਉਸ ਨੇ ਪਛਤਾਵਾ ਕੀਤਾ ਅਤੇ ਅਸੀਂ ਸਭ ਨੂੰ ਸਿਖਾਇਆ ਕਿ ਪਲੈਨਿੰਗ ਜ਼ਰੂਰੀ ਹੈ। ਦੂਜੀ ਗਲਤੀ ਹੈ ਸੁਰੱਖਿਆ ਨੂੰ ਲਾਪਰਵਾਹੀ ਨਾਲ ਵੇਖਣਾ। ਪਟਾਖੇ ਚਲਾਉਂਦੇ ਸਮੇਂ ਬਹੁਤ ਲੋਕ ਨਿਯਮਾਂ ਨੂੰ ਭੁੱਲ ਜਾਂਦੇ ਹਨ ਅਤੇ ਹਾਦਸੇ ਵਾਪਰਦੇ ਹਨ। ਮੈਨੂੰ ਯਾਦ ਹੈ, ਇੱਕ ਵਾਰ ਮੇਰੇ ਪਿੰਡ ਵਿੱਚ ਇੱਕ ਬੱਚਾ ਪਟਾਖੇ ਨਾਲ ਜ਼ਖਮੀ ਹੋ ਗਿਆ ਅਤੇ ਉਸ ਦੇ ਮਾਪੇ ਰਾਤ ਭਰ ਰੋਂਦੇ ਰਹੇ। ਇਸ ਨੇ ਸਾਨੂੰ ਭਾਵਨਾਤਮਕ ਤੌਰ ਤੇ ਝੰਜੋੜ ਦਿੱਤਾ। ਤੀਜੀ ਗਲਤੀ ਹੈ ਵਾਤਾਵਰਣ ਨੂੰ ਨੁਕਸਾਨ ਪਹੁੰਚਾਉਣਾ।
ਪਟਾਖੇ ਅਤੇ ਪਲਾਸਟਿਕ ਨਾਲ ਪ੍ਰਦੂਸ਼ਣ ਵੱਧਦਾ ਹੈ ਅਤੇ ਭਵਿੱਖ ਨੂੰ ਖਰਾਬ ਕਰਦਾ ਹੈ। ਮੈਂ ਇੱਕ ਅਸਲ ਘਟਨਾ ਬਾਰੇ ਦੱਸਦਾ ਹਾਂ, ਜਿੱਥੇ ਇੱਕ ਟੀਮ ਨੇ ਦਿਵਾਲੀ ਤੇ ਬਹੁਤ ਪਟਾਖੇ ਚਲਾਏ ਅਤੇ ਬਾਅਦ ਵਿੱਚ ਉਹਨਾਂ ਨੂੰ ਸਿਹਤ ਸਮੱਸਿਆਵਾਂ ਹੋਈਆਂ। ਚੌਥੀ ਗਲਤੀ ਹੈ ਪਰਿਵਾਰ ਅਤੇ ਦੋਸਤਾਂ ਨੂੰ ਸਮਾਂ ਨਾ ਦੇਣਾ। ਅੱਜਕੱਲ੍ਹ ਸੋਸ਼ਲ ਮੀਡੀਆ ਨੇ ਅਸਲ ਮਿਲਣ ਨੂੰ ਘਟਾ ਦਿੱਤਾ ਹੈ। ਮੇਰੇ ਨਾਲ ਅਜਿਹਾ ਵਾਪਰਿਆ ਕਿ ਮੈਂ ਦਿਵਾਲੀ ਤੇ ਘਰ ਨਹੀਂ ਗਿਆ ਅਤੇ ਮਾਂ ਨੂੰ ਬਹੁਤ ਦੁੱਖ ਹੋਇਆ। ਮੈਨੂੰ ਅਫਸੋਸ ਰਿਹਾ। ਪੰਜਵੀਂ ਗਲਤੀ ਹੈ ਧਾਰਮਿਕ ਅਸੂਲਾਂ ਨੂੰ ਨਜ਼ਰਅੰਦਾਜ਼ ਕਰਨਾ। ਦਿਵਾਲੀ ਨੂੰ ਸਿਰਫ ਖਾਣ-ਪੀਣ ਤੱਕ ਸੀਮਿਤ ਕਰਨ ਨਾਲ ਉਸ ਦੀ ਪਵਿੱਤਰਤਾ ਗੁਆਚ ਜਾਂਦੀ ਹੈ। ਮੈਂ ਤੁਹਾਨੂੰ ਇੱਕ ਕਹਾਣੀ ਸੁਣਾਉਂਦਾ ਹਾਂ, ਜਿੱਥੇ ਇੱਕ ਵਿਅਕਤੀ ਨੇ ਇਹ ਕੀਤਾ ਅਤੇ ਉਸ ਨੂੰ ਅੰਦਰੂਨੀ ਸ਼ਾਂਤੀ ਨਹੀਂ ਮਿਲੀ। ਇਹ ਸਭ ਤੁਹਾਡੇ ਨਾਲ ਭਾਵਨਾਤਮਕ ਕਨੈਕਸ਼ਨ ਬਣਾਏਗਾ ਅਤੇ ਤੁਸੀਂ ਇਹਨਾਂ ਤੋਂ ਬਚੋਗੇ। ਦਿਵਾਲੀ ਦੀਆਂ ਖੁਸ਼ੀਆਂ ਨੂੰ ਯਾਦ ਕਰਦੇ ਹੋਏ ਅਸੀਂ ਗੱਲ ਕਰਾਂਗੇ ਉਹਨਾਂ 5 ਗਲਤੀਆਂ ਬਾਰੇ ਜੋ ਤੁਹਾਨੂੰ ਪਛਤਾਵੇ ਵੱਲ ਲੈ ਜਾਂਦੀਆਂ ਹਨ। ਪਹਿਲੀ ਗਲਤੀ ਹੈ ਅਨਕੰਟਰੋਲਡ ਖਰੀਦਦਾਰੀ। ਲੋਕ ਅਕਸਰ ਆਫਰਾਂ ਵਿੱਚ ਫਸ ਜਾਂਦੇ ਹਨ ਅਤੇ ਬੇਲੋੜੀਆਂ ਚੀਜ਼ਾਂ ਖਰੀਦ ਲੈਂਦੇ ਹਨ। ਮੈਂ ਇੱਕ ਭਾਵਨਾਤਮਕ ਕਹਾਣੀ ਸਾਂਝੀ ਕਰਦਾ ਹਾਂ। ਮੇਰੇ ਪਾਪਾ ਨੇ ਇੱਕ ਵਾਰ ਅਜਿਹਾ ਕੀਤਾ ਅਤੇ ਬਾਅਦ ਵਿੱਚ ਪਰਿਵਾਰ ਨੂੰ ਪੈਸੇ ਦੀ ਤੰਗੀ ਹੋਈ, ਸਭ ਨੂੰ ਦੁੱਖ ਹੋਇਆ। ਦੂਜੀ ਗਲਤੀ ਹੈ ਪਟਾਖਿਆਂ ਨਾਲ ਖੇਡ ਵਿੱਚ ਸੁਰੱਖਿਆ ਭੁੱਲ ਜਾਣਾ। ਬਹੁਤ ਲੋਕ ਇਸ ਨੂੰ ਹਲਕੇ ਵਿੱਚ ਲੈਂਦੇ ਹਨ ਅਤੇ ਹਾਦਸੇ ਵਾਪਰਦੇ ਹਨ। ਮੈਨੂੰ ਯਾਦ ਹੈ, ਮੇਰੇ ਦੋਸਤ ਨੇ ਅਜਿਹੀ ਗਲਤੀ ਕੀਤੀ ਅਤੇ ਉਸ ਨੂੰ ਹਸਪਤਾਲ ਜਾਣਾ ਪਿਆ। ਉਸ ਦੀ ਮਾਂ ਰੋ ਰਹੀ ਸੀ। ਤੀਜੀ ਗਲਤੀ ਹੈ ਪ੍ਰਦੂਸ਼ਣ ਵਧਾਉਣਾ। ਅੱਜ ਵਾਤਾਵਰਣ ਸਾਡੀ ਜ਼ਿੰਮੇਵਾਰੀ ਹੈ, ਪਰ ਲੋਕ ਇਸ ਨੂੰ ਭੁੱਲ ਜਾਂਦੇ ਹਨ। ਮੈਂ ਇੱਕ ਘਟਨਾ ਬਾਰੇ ਦੱਸਦਾ ਹਾਂ, ਜਿੱਥੇ ਪੂਰੇ ਮਹੱਲੇ ਨੇ ਪਟਾਖੇ ਚਲਾਏ ਅਤੇ ਬਾਅਦ ਵਿੱਚ ਬੱਚੇ ਅਸਥਮਾ ਨਾਲ ਪੀੜਤ ਹੋ ਗਏ। ਚੌਥੀ ਗਲਤੀ ਹੈ ਰਿਸ਼ਤੇ ਨਿਭਾਉਣ ਵਿੱਚ ਕਮੀ। ਦਿਵਾਲੀ ਤੇ ਮਿਲਣਾ ਜ਼ਰੂਰੀ ਹੈ, ਪਰ ਲੋਕ ਬਹਾਨੇ ਬਣਾ ਲੈਂਦੇ ਹਨ। ਮੇਰੇ ਨਾਲ ਅਜਿਹਾ ਵਾਪਰਿਆ ਕਿ ਮੈਂ ਨਾਨੀ ਜੀ ਨੂੰ ਨਹੀਂ ਮਿਲ ਸਕਿਆ ਅਤੇ ਬਾਅਦ ਵਿੱਚ ਉਹਨਾਂ ਦੀ ਯਾਦ ਨੇ ਮੈਨੂੰ ਰੁਲਾਇਆ। ਪੰਜਵੀਂ ਗਲਤੀ ਹੈ ਧਾਰਮਿਕ ਮਹੱਤਤਾ ਨੂੰ ਭੁੱਲ ਜਾਣਾ। ਤਿਉਹਾਰ ਨੂੰ ਸਿਰਫ ਮੌਜ ਵਾਂਗ ਮਨਾਉਣ ਨਾਲ ਅਸਲ ਆਨੰਦ ਨਹੀਂ ਮਿਲਦਾ। ਮੈਂ ਤੁਹਾਨੂੰ ਇੱਕ ਕਹਾਣੀ ਸੁਣਾਉਂਦਾ ਹਾਂ, ਜਿੱਥੇ ਇੱਕ ਪਰਿਵਾਰ ਨੇ ਇਹ ਕੀਤਾ ਅਤੇ ਉਹਨਾਂ ਨੂੰ ਅੰਦਰੂਨੀ ਖਾਲੀਪਨ ਮਹਿਸੂਸ ਹੋਇਆ। ਇਹ ਸਭ ਤੁਹਾਡੇ ਦਿਲ ਨੂੰ ਛੂਹ ਜਾਵੇਗਾ ਅਤੇ ਤੁਸੀਂ ਬਦਲਾਅ ਲਿਆਓਗੇ। ਅੰਤ ਵਿੱਚ ਇਸ ਕਹਾਣੀ ਦਾ ਨੈਤਿਕ ਇਹ ਹੈ ਕਿ ਦਿਵਾਲੀ ਨੂੰ ਖੁਸ਼ੀ ਨਾਲ ਮਨਾਓ, ਪਰ ਸੰਤੁਲਨ ਬਣਾ ਕੇ ਰੱਖੋ, ਨਹੀਂ ਤਾਂ ਪਛਤਾਵਾ ਹੀ ਬਾਕੀ ਰਹਿ ਜਾਂਦਾ ਹੈ। ਮਹੱਤਵਪੂਰਨ ਸੰਦੇਸ਼ ਸੁਣਨ ਵਾਲਿਆਂ ਲਈ ਇਹ ਹੈ ਕਿ ਰਿਸ਼ਤੇ, ਸਿਹਤ ਅਤੇ ਵਾਤਾਵਰਣ ਨੂੰ ਪਹਿਲ ਦਿਓ, ਤਾਂ ਜੀਵਨ ਵਿੱਚ ਅਸਲ ਰੌਸ਼ਨੀ ਆਵੇਗੀ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ, ਤਾਂ ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਲਵੋ। ਧੰਨਵਾਦ।